ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਦੇ ਅੰਦਰ ਪਹੁੰਚੀ ਰਿਜ਼ਰਵ ਫੋਰਸ ਤਲਵੰਡੀ ਸਾਬੋ ਵਿਖੇ ਪਹੁੰਚਣ ਤੇ ਡੀਐਸਪੀ ਤਲਵੰਡੀ ਸਾਬੋ ਵੱਲੋਂ ਕੀਤਾ ਗਿਆ ਇਹਨਾਂ ਦਾ ਭਰਵਾਂ ਸਵਾਗਤ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਡੀਐਸਪੀ ਤਲਵੰਡੀ ਸਾਬੋ ਰਜੇਸ਼ ਸਨੇਹੀ ਬੱਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਕੋਲ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਰਿਜ਼ਰਵ ਫੋਰਸ ਪਹੁੰਚੀ ਹੈ ਅਤੇ ਅੱਜ ਉਹਨਾਂ ਨੂੰ ਉਹਨਾਂ ਦੀ ਡਿਊਟੀ ਸੰਬੰਧੀ ਸਮਝਾ ਦਿੱਤਾ ਗਿਆ ਹੈ ਅਤੇ ਇਸ ਸੰਬੰਧੀ ਅੱਜ ਉਹਨਾਂ ਦਾ ਤਲਵੰਡੀ ਸਾਬੋ ਵਿਖੇ ਸਵਾਗਤ ਵੀ ਫੁੱਲਾਂ ਫੁੱਲਾਂ ਦੀ ਵਰਖਾ ਕਰਕੇ ਕੀਤਾ ਗਿਆ।
ਸਰ, ਜਿਹੜੀ ਬਾਹਰੋਂ ਫੋਰਸ ਆਈ ਆ, ਇਹ ਕਿਸ ਸੰਬੰਧ ਵਿੱਚ ਗੈਟ ਟੂਗੇਦਰ ਕੀਤਾ ਸੀਗਾ ਸਰ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਖ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਇਲੈਕਸ਼ਨਾਂ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਆ ਰਹੀਆਂ ਹੈਗੀਆਂ, ਉਹ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮਾਂ ਦੇ ਅਨੁਸਾਰ ਇਹਨਾਂ ਦਾ ਗੈਟ ਟੂਗੇਦਰ ਕੀਤਾ ਗਿਆ ਸੀਗਾ। ਤੇ ਉਸ ਤੋਂ ਇਲਾਵਾ ਇਹਦੇ ਦੋ ਪਰਪਸ ਸੀਗੇ। ਇੱਕ ਤਾਂ ਇਹਨਾਂ ਨੂੰ ਜਿਹੜਾ ਹੈਗਾ ਸਾਰਾ ਡਿਊਟੀਆਂ ਦਾ ਬਾਰੇ ਜਿਹੜਾ ਹੈਗਾ ਬਰੀਫ ਕੀਤਾ ਗਿਆ ਹੈਗਾ ਵੀ ਇਹਨਾਂ ਦੀ ਕੀ ਡਿਊਟੀ ਹੋਊਗੀ, ਕਿਸ ਤਰ੍ਹਾਂ ਤੇ ਕੀ ਆਵਰਸ ਹੋਣਗੇ ਤੇ ਕਿੰਨੇ ਤੋਂ ਕਿੰਨੇ ਇਹ ਡਿਊਟੀ ਕਰਨਗੇ ਤੇ ਕੀ ਡਿਊਟੀ ਕਰਨਗੇ। ਤੇ ਸੈਕੰਡਲੀ ਜਿਹੜਾ ਹੈਗਾ ਫੋਰਸ ਅੱਜ ਕੱਲ੍ਹ ਗਰਮੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਫੋਰਸ ਦੀ ਰਿਹਾਇਸ਼ ਅਤੇ ਜਿਹੜੀ ਹੈਗੀ ਹੈ ਇਹਦੇ ਫੈਸਿਲਿਟੀਜ਼ ਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਪੁੱਛਿਆ ਗਿਆ ਸੀਗਾ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜੇ ਦੁੱਖ ਤਕਲੀਫ ਹੈਗਾ ਜਾਂ ਫੋਰਸ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਸਹੂਲੀਅਤ ਦੀ ਜ਼ਰੂਰਤ ਹੈਗੀ ਆ। ਇਹ ਸਾਡੇ ਐਸਐਸਪੀ ਸਾਹਿਬ ਬਠਿੰਡਾ ਦਾ ਸਖਤ ਹੁਕਮ ਹੈ ਕਿ ਸਾਰੀ ਫੋਰਸ ਨਾਲ ਮਿਲ ਕੇ ਉਹਨਾਂ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਜਾਣ ਤੇ ਉਹਨਾਂ ਨੂੰ ਜਿਹੜੇ ਬਾਹਰੋਂ ਆਈ ਫੋਰਸ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਕੋਈ ਕਮੀ ਮਹਿਸੂਸ ਨਾ ਹੋਵੇ ਤੇ ਬਹੁਤ ਵਧੀਆ ਡਿਊਟੀ ਜਿਹੜੀ ਹੈਗੀ ਹੈ ਇਹ ਆਪਣੀ ਇਲੈਕਸ਼ਨ ਦੇ ਸੰਬੰਧ 'ਚ ਕਰ।
ਜੀ ਸਰ, thank you.